ਸੂਬੇ ਵਿੱਚ ਸਿਹਤ ਅਤੇ ਵਿੱਦਿਅਕ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਆਪਣੀ ਵਚਨਬੱਧਤਾ ਨੂੰ ਜਾਰੀ ਰੱਖਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਸ਼ਾਮ ਜਲੰਧਰ ਤੋਂ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਮੌਜੂਦਗੀ ਵਿੱਚ ਬਲੌਂਗੀ ਵਿਖੇ ਸਥਾਪਿਤ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਪੈਂਤੀਵੇਂ ਆਮ ਆਦਮੀ ਕਲੀਨਿਕ ਦਾ ਵਰਚੁਅਲ ਉਦਘਾਟਨ ਕੀਤਾ।
ਇਹ ਮੁਹੱਲਾ ਕਲੀਨਿਕ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਾਅਦਾ ਕੀਤਾ ਗਿਆ ਸੀ, ਉਹਦੇ ਤਹਿਤ ਇਹ ਪੰਜਵਾਂ ਫੇਸ ਹੈ, ਜਿਹਦੇ ਵਿੱਚ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਤੀ ਨੇ ਜਿਹੜੇ ਉਹ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ। ਤੇ ਅੱਜ ਇਹ ਸਾਡੇ ਹਲਕੇ ਮੋਹਾਲੀ ਦੇ ਵਿੱਚ, ਜੋ ਕਿ ਬਲੌਂਗੀ ਦੇ ਲੋਕਾਂ ਦੀ ਪਿਛਲੇ ਦੋ ਸਾਲਾਂ ਤੋਂ ਡਿਮਾਂਡ ਵੀ ਸੀ, ਲੋਕਾਂ ਦੀ ਉਮੀਦ ਵੀ ਸੀ, ਤਾਂ ਇਹ ਅੱਜ ਬਲੌਂਗੀ ਦੇ ਵਿੱਚ ਖੁੱਲ੍ਹ ਰਿਹਾ ਹੈ।
ਕਿੰਨੀ ਕੁ ਤੁਹਾਨੂੰ ਲੱਗਦਾ ਕਿ ਇਹਦੇ ਖੁੱਲ੍ਹਣ ਨਾਲ ਲੋਕਾਂ ਨੂੰ ਜਿਹੜੀ ਸਹੂਲਤ ਮਿਲਣ ਜਾ ਰਹੀ ਹੈ? ਕਿਉਂਕਿ ਲੋਕਾਂ ਨੂੰ ਬਹੁਤ ਸਾਰਾ ਹਸਪਤਾਲ ਘੁੰਮਣਾ ਪੈਂਦਾ ਸੀ, ਉਹਨਾਂ ਨੂੰ ਪੈਸੇ ਲੱਗਦੇ ਸੀਗੇ, ਉੱਥੇ ਕਈ ਤਰ੍ਹਾਂ ਦੀਆਂ ਦਿੱਕਤਾਂ ਹੋਰ ਹੁੰਦੀਆਂ, ਜ਼ਿਆਦਾਤਰ ਬਜ਼ੁਰਗਾਂ ਨੂੰ ਜ਼ਿਆਦਾ ਹੁੰਦਾ ਸੀ।
ਦੇਖੋ, ਇਹ ਸਹੂਲਤ ਤਾਂ ਹੈ ਹੀ ਹੈ ਤੇ ਖਾਸ ਕਰ ਬਲੌਂਗੀ ਦੇ ਲੋਕਾਂ ਵਾਸਤੇ, ਕਿਉਂਕਿ ਲੋਕ ਬਲੌਂਗੀ ਦੇ ਵਿੱਚ ਆਬਾਦੀ ਬਹੁਤ ਹੈ, ਪੰਦਰਾਂ ਹਜ਼ਾਰ ਤੇ ਇੱਥੇ ਰਜਿਸਟਰਡ ਵੋਟਰ ਹੀ ਹੈ ਜੀ। ਤੇ ਇਹਨਾਂ ਵੋਟਰਾਂ ਨੂੰ ਆਪਣੇ ਇਲਾਜ ਵਾਸਤੇ ਛੇ ਫੇਜ਼ ਹਸਪਤਾਲ ਜਾਣਾ ਪੈਂਦਾ ਸੀ। ਇੱਥੋਂ ਪਹਿਲਾਂ ਜਾਣ ਦੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀਗੀ, ਫਿਰ ਉੱਥੇ ਕਈ ਵਾਰ ਰਸ਼ ਹੋਣ ਕਰਕੇ ਅਟੈਂਡ ਘੱਟ ਹੁੰਦੇ ਸੀਗੇ। ਹੁਣ ਇਹ ਇੱਥੇ ਮੁਹੱਲਾ ਕਲੀਨਿਕ ਖੁੱਲ੍ਹਣ ਦੇ ਨਾਲ ਅਠੱਤੀ ਤਰੀਕੇ ਦੇ ਜਿਹੜੇ ਟੈਸਟ ਨੇ, ਲੈਬ ਟੈਸਟ, ਉਹ ਫ੍ਰੀ 'ਚ ਹੋਣਗੇ ਜੀ, ਤੇ ਅੱਸੀ ਤਰੀਕੇ ਦੀਆਂ ਜਿਹੜੀ ਦਵਾਈਆਂ ਨੇ ਉਹ ਉਪਲਬਧ ਹੋਣਗੇ। ਤੇ ਇੱਕ ਹਲਕਾ ਮੋਹਾਲੀ ਵਾਸਤੇ ਵੀ ਤੇ ਬਲੌਂਗੀ ਦੇ ਲੋਕਾਂ ਲਈ ਖਾਸ ਕਰਕੇ ਇੱਕ ਇਹ ਬੜਾ ਵੱਡਾ ਤੋਹਫਾ ਹੈ ਜੋ ਮਾਨ ਸਰਕਾਰ ਵੱਲੋਂ ਦਿੱਤਾ ਗਿਆ।
ਅੱਛਾ, ਐਮਐਲਏ ਸਾਹਿਬ ਨੂੰ ਦੋ ਸਾਲ ਹੋ ਗਏ ਇੱਥੇ ਵਿਧਾਇਕ ਦੀ ਜਿਹੜੀ ਲਗਾਤਾਰ, ਬਲੌਂਗੀ ਲਈ ਕਿੰਨਾ ਕੁ ਉਹਨਾਂ ਨੇ ਦੇਖਿਆ ਜਾਵੇ ਕਿ ਕੰਮ ਕੀਤਾ, ਜਾਂ ਤੁਹਾਨੂੰ ਲੱਗਦਾ ਕਿ ਜਿਹੜੇ ਹੁਣ ਤੱਕ ਸਰਕਾਰਾਂ ਆਈਆਂ ਨੇ ਉਹਨਾਂ ਨੇ ਇੱਥੇ ਕਿੰਨਾ ਕੰਮ ਕੀਤਾ?
ਦੇਖੋ, ਜਿੰਨਾ ਕੁ ਅਸੀਂ ਦੇਖਿਆ ਕਿ ਪਹਿਲਾਂ ਦੀਆਂ ਜੋ ਸਰਕਾਰਾਂ ਸੀ, ਉਹ ਲੀਡਰ ਸੀ, ਉਹ ਬਲੌਂਗੀ ਨੂੰ ਸਿਰਫ ਸਿਰਫ ਇੱਕ ਵੋਟ ਬੈਂਕ ਨਾਲ ਜੋੜ ਕੇ ਦੇਖਦੇ ਸੀ। ਪਰ ਐਮਐਲਏ ਸਾਹਿਬ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਸਭ ਤੋਂ ਪਹਿਲਾਂ ਤਿੰਨ ਟਿਊਬਵੈੱਲ ਜੋ ਹੈਗੇ ਨੇ ਉਹ ਸ਼ੁਰੂ ਕਰਵਾਏ ਨੇ। ਉਹ ਤੋਂ ਬਾਅਦ ਜੋ ਏਕਤਾ ਕਲੋਨੀ ਸੀਗੀ, ਵਾਲ ਟੂ ਵਾਲ ਦੀ ਸੜਕ ਬਣਾ ਕੇ ਕਨੈਕਟੀਵਿਟੀ ਕਰਾਈ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਸਮੱਸਿਆ ਸੀ ਜੋ ਬਲੌਂਗੀ ਦੇ ਲੋਕਾਂ ਦੀ, ਉਹ ਸੀਗੀ ਦਸ਼ਮੇਸ਼ ਮਾਰਕੀਟ ਦੇ ਅੱਗੇ ਜੋ ਸੜਕ ਬਣੀ ਨਹੀਂ ਹੋਈ ਸੀਗੀ, ਪਾਣੀ ਖੜ੍ਹ ਜਾਂਦਾ ਸੀ, ਦੁਕਾਨਦਾਰਾਂ ਦੇ ਵਪਾਰ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ, ਉਹ ਵੀ ਜਿਹੜੀ ਸੜਕ ਹੈ ਉਹ ਬਣਨੀ ਸ਼ੁਰੂ ਹੋ ਚੁੱਕੀ ਹੈ। ਇੱਕ ਬਹੁਤ ਵੱਡੀ ਰਾਹਤ ਹੈ ਜੋ ਬਲੌਂਗੀ ਦੇ ਲੋਕਾਂ ਨੂੰ ਮਿਲਣੀ ਹੈ। ਨਾਲ ਹੀ ਆਉਣ ਵਾਲੇ ਟਾਈਮ 'ਚ ਮਹੀਨੇ ਦੋ ਮਹੀਨੇ ਦੇ ਵਿੱਚ ਇੱਕ ਬੜਾ ਸੁੰਦਰ ਤੇ ਵਰਲਡ ਕਲਾਸ ਬੈਡਮਿੰਟਨ ਕੋਰਟ ਹੈ ਜਿਹੜਾ, ਉਹ ਵੀ ਬਲੌਂਗੀ ਦੇ ਲੋਕਾਂ ਲਈ ਦਿੱਤਾ ਜਾਏਗਾ, ਤਾਂ ਜੋ ਕਿ ਜਿਹੜੇ ਨੌਜਵਾਨ ਨੇ, ਵੀਰ ਭਰਾ ਨੇ, ਉੱਥੇ ਖੇਲ ਕੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਣ।
ਜਿਹੜੇ ਖਾਲੀ ਪਈ ਆ ਜਗ੍ਹਾ ਮੰਡੀ ਜਿੱਥੇ ਲੱਗਦੀ ਆ, ਇੱਥੇ ਵੀ ਕੋਈ ਵੱਡਾ ਪ੍ਰੋਜੈਕਟ ਦਾ ਕੋਈ ਜਿਹੜੀ ਪਾਈਪਲਾਈਨ 'ਚ ਹੈ ਜਾਂ ਕੋਈ ਉਮੀਦ ਹੈ?
ਉਹਦੇ ਬਾਰੇ ਸਾਡਾ ਵਿਚਾਰ ਚੱਲ ਰਿਹਾ, ਉਸ ਉਸ ਜਗ੍ਹਾ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਯੂਟਿਲਾਈਜ਼ ਕੀਤਾ ਜਾ ਸਕਦਾ ਹੋਰ ਵਧੀਆ ਤਰੀਕੇ ਦੇ ਨਾਲ, ਉਹਦੇ ਉੱਪਰ ਵਿਚਾਰ ਚੱਲ ਰਿਹਾ, ਉਹਦਾ ਵੀ ਜਲਦ ਤੋਂ ਜਲਦ ਸਮਾਧਾਨ ਕੀਤਾ ਜਾਏਗਾ।
ਤੇ ਸਭ ਜੀ, ਮੁਹੱਲਾ ਕਲੀਨਿਕ ਦਾ ਖੁੱਲ੍ਹ ਰਹੇ ਨੇ ਤੇ ਸਰਕਾਰ ਨੂੰ ਲਗਾਤਾਰ ਕੈਂਪ ਲਾਏ ਜਾ ਰਹੇ ਨੇ, ਆਪ ਸਰਕਾਰ ਆਪਕੇ ਦੁਆਰ, ਬਹੁਤ ਸਾਰੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ।
ਹਾਂਜੀ।
ਬਲੌਂਗੀ 'ਚ ਵੀ ਇਸ ਤਰ੍ਹਾਂ ਦਾ ਕੈਂਪ ਲੱਗਣ ਜਾ ਰਿਹਾ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕੈਂਪ ਲਗਾਤਾਰ ਲੱਗ ਰਹੇ ਨੇ।
ਨਹੀਂ, ਬਲੌਂਗੀ ਵਿੱਚ ਵੀ ਜ਼ਰੂਰ ਲੱਗੇਗਾ ਜੀ, ਲੱਗ ਵੀ ਗਿਆ ਤੇ ਅੱਗੇ ਜਿਹੜੇ ਲੋਕਾਂ ਕੁਝ ਰਹਿ ਵੀ ਗਏ ਨੇ ਉਹ ਵੀ ਹੁਣ ਦੁਬਾਰਾ ਤੋਂ ਲਾਵਾਂਗੇ ਜਿੱਥੇ ਕੰਮ ਰਹਿ ਗਿਆ ਹੋਇਆ। ਇਹ ਮੁਹੱਲਾ ਕਲੀਨਿਕ ਜਾਂ ਜੇ ਜਿਹੜੇ ਪਾਲਿਸੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ। ਲੋਕਾਂ ਦੇ ਕੰਮ ਜਲਦੀ ਹੋ ਰਹੇ ਨੇ ਤੇ ਲੋਕਾਂ ਨੂੰ ਖਾਸ ਕਰਕੇ ਆਪਣੇ ਘਰੋਂ ਜਾ ਕੇ ਦਫ਼ਤਰ ਤੱਕ ਜਾਣ ਦਾ ਸਫ਼ਰ ਜਿਹੜਾ ਹੈ ਉਹ ਖਤਮ ਹੋਇਆ। ਉੱਥੇ ਜਾ ਕੇ ਕਈ ਵਾਰ ਅਫਸਰ ਤੰਗ ਕਰਨਾ ਹੁੰਦੇ ਨੇ ਜਾਂ ਖੱਜਲ ਖੁਆਰੀ ਹੁੰਦੀ, ਉਹ ਸਾਰੀ ਚੀਜ਼ਾਂ ਬੰਦ ਹੋਈਆਂ ਨੇ। ਸੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਦਾ ਲਾਭ ਮਿਲ ਰਿਹਾ ਤੇ ਮੈਂ ਚਾਹਾਂਗਾ ਵੀ ਹੋਰ ਵੀ ਲੋਕ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣ।
ਠੀਕ ਹੈ, ਧੰਨਵਾਦ।
Thank you.